ਮਨੁੱਖ ਪੁਰਾਤਨ ਸਮੇਂ ਦੇ ਵਿੱਚ ਜੰਗਲਾਂ ਵਿੱਚ ਰਹਿੰਦਾ ਸੀ। ਉਹ ਜੰਗਲਾਂ ਦੇ ਵਿੱਚ ਰਹਿ ਕੇ ਹੀ ਰੁੱਖਾਂ ਤੋਂ ਫਲ, ਸਬਜ਼ੀਆਂ ਅਤੇ ਪੱਤੇ ਜਿਹੜਾ ਉਹ ਖਾਂਦਾ ਸੀ, ਪੱਤਿਆਂ ਦੇ ਨਾਲ ਢੱਕਿਆ ਕਰਦਾ ਸੀ। ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ ਤਾਂ ਸਭ ਤੋਂ ਪਹਿਲਾਂ ਇਸ ਧਰਤੀ ਦੇ ਉੱਪਰ ਬਨਸਪਤੀ ਆਈ। ਉਸੇ ਤਰ੍ਹਾਂ ਮਨੁੱਖ ਦਾ ਬਣਾਇਆ ਉਹ ਕੁਹਾੜਾ ਜਿਹੜਾ ਹੈ ਇਹਨਾਂ ਰੁੱਖਾਂ 'ਤੇ ਚੱਲਦਾ ਰਿਹਾ। ਜਦੋਂ ਮਨੁੱਖ ਪੈਦਾ ਹੁੰਦਾ ਹੈ ਤਾਂ ਉਸ ਦੇ ਘਰ ਦੇ ਵਿਹੜੇ ਦੇ ਅੱਗੇ ਦਰਵਾਜ਼ੇ, ਮੁੱਖ ਦਰਵਾਜ਼ੇ ਦੇ ਉੱਪਰ ਨਿੰਮ ਦਾ ਪੱਤੇ ਜਿਹੜੇ ਨੇ ਉਹ ਬੰਨ੍ਹੇ ਜਾਂਦੇ ਹਨ। ਰੁੱਖਾਂ ਦੀ ਕਟਾਈ ਨੂੰ ਕੰਟਰੋਲ ਨਾ ਕੀਤਾ, ਇਹਨਾਂ ਨੂੰ ਕੱਟਣ ਤੋਂ ਨਾ ਰੋਕਿਆ ਗਿਆ, ਤਾਂ ਸਾਡਾ ਜਿਹੜਾ ਇਹ ਜੀਵਨ ਹੈ, ਜੋ ਸਾਡਾ ਸਮੁੰਦਰ ਹੈ, ਇਹ ਸਾਡੀ ਧਰਤੀ ਨੂੰ ਨਿਗਲ ਨਾ ਜਾਵੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਰਾਜੇਸ਼ ਭੂਟਾਨੀ, ਰਿਟਾਇਰਡ ਕਾਨੂੰਗੋ, ਬਰਨਾਲਾ। ਅੱਜ ਅਸੀਂ ਗੱਲ ਕਰਾਂਗੇ ਮਨੁੱਖੀ ਜੀਵਨ ਦੀ ਰੁੱਖਾਂ ਨਾਲ ਮਹੱਤਤਾ। ਪਰ ਮਨੁੱਖ ਪੁਰਾਤਨ ਸਮੇਂ ਦੇ ਵਿੱਚ ਜੰਗਲਾਂ ਵਿੱਚ ਰਹਿੰਦਾ ਸੀ। ਉਹ ਜੰਗਲਾਂ ਦੇ ਵਿੱਚ ਰਹਿ ਕੇ ਹੀ ਰੁੱਖਾਂ ਤੋਂ ਫਲ, ਸਬਜ਼ੀਆਂ ਅਤੇ ਪੱਤੇ ਜਿਹੜਾ ਉਹ ਖਾਂਦਾ ਸੀ ਅਤੇ ਆਪਣੇ ਤਨ ਨੂੰ ਵੀ ਉਹ ਰੁੱਖਾਂ ਦੇ ਪੱਤਿਆਂ ਦੇ ਨਾਲ ਢੱਕਿਆ ਕਰਦਾ ਸੀ। ਮਨੁੱਖੀ ਜੀਵਨ ਦਾ ਰੁੱਖਾਂ ਦੇ ਉੱਪਰ ਬਹੁਤ ਵੱਡਾ ਪ੍ਰਭਾਵ ਰਿਹਾ, ਕਿਉਂਕਿ ਜਦੋਂ ਸ੍ਰਿਸ਼ਟੀ ਦੀ ਰਚਨਾ ਹੋਈ ਤਾਂ ਸਭ ਤੋਂ ਪਹਿਲਾਂ ਇਸ ਧਰਤੀ ਦੇ ਉੱਪਰ ਬਨਸਪਤੀ ਆਈ। ਬਨਸਪਤੀ ਦੇ ਨਾਲ ਫਿਰ ਜੀਵ, ਜੰਤੂ, ਪਸ਼ੂ, ਇਹ ਸਾਰੇ ਜਿਹੜੇ ਉਹ ਇਹਨਾਂ ਦੀ ਉਤਪਤੀ ਹੋਈ। ਇਸ ਤੋਂ ਮਗਰੋਂ ਇਨਸਾਨ ਧਰਤੀ 'ਤੇ ਪੈਦਾ ਹੋਇਆ। ਮਨੁੱਖ ਦਾ ਮੁੱਢ ਤੋਂ ਹੀ ਰੁੱਖਾਂ ਨਾਲ ਨਾਤਾ ਬਣਿਆ। ਜਿਉਂ-ਜਿਉਂ ਮਨੁੱਖ ਨੇ ਤਰੱਕੀ ਕੀਤੀ ਅਤੇ ਮਨੁੱਖ ਨੇ ਇਹਨਾਂ ਰੁੱਖਾਂ ਦਾ ਘਾਣ ਕਰਨਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮਨੁੱਖ ਨੇ ਇੱਕ ਔਜ਼ਾਰ ਤਿਆਰ ਕੀਤਾ, ਉਹ ਸੀ ਕੁਹਾੜਾ, ਅਤੇ ਜਿਸ ਦਾ ਦਸਤਾ ਵੀ ਮਨੁੱਖ ਨੇ ਇਹਨਾਂ ਰੁੱਖਾਂ ਦੀ ਲੱਕੜੀ ਤੋਂ ਪ੍ਰਾਪਤ ਕੀਤਾ ਅਤੇ ਬੜੀ ਬੇਰਹਿਮੀ ਦੇ ਨਾਲ ਉਸ ਦੀ ਵਰਤੋਂ ਜਿਹੜੀ ਹੈ ਇਹਨਾਂ ਰੁੱਖਾਂ 'ਤੇ ਕੀਤੀ। ਫੇਰ ਅੱਗ ਦੀ ਕਾਢ ਕੱਢੀ ਅਤੇ ਉਸ ਤੋਂ ਬਾਅਦ ਪਹੀਆ ਈਜਾਦ ਕੀਤਾ। ਜਦੋਂ ਮਨੁੱਖ ਨੇ ਪਹੀਆ ਈਜਾਦ ਕੀਤਾ ਤਾਂ ਬਹੁਤ ਹੀ ਤੇਜ਼ੀ ਨਾਲ ਮਨੁੱਖ ਨੇ ਆਪਣਾ ਵਿਕਾਸ ਜਿਹੜਾ ਉਹ ਸ਼ੁਰੂ ਕੀਤਾ। ਅੱਜ ਅਸੀਂ ਜੋ ਆਪਣੇ ਜੀਵਨ ਦੇ ਵਿੱਚ ਇਸ ਮੁਕਾਮ ਤੱਕ ਪਹੁੰਚੇ ਹਾਂ ਕਿ ਜਦੋਂ ਪਹਿਲਾਂ ਮਨੁੱਖ ਜੰਗਲਾਂ 'ਚ ਰਹਿੰਦਾ ਸੀ ਅਤੇ ਫਿਰ ਅਸੀਂ ਕੰਪਿਊਟਰ ਯੁੱਗ ਦੇ ਵਿੱਚ ਆਏ ਅਤੇ ਅੱਜ ਅਸੀਂ ਨੈਨੋ ਟੈਕਨੋਲੋਜੀ ਤੋਂ ਵੀ ਅੱਗੇ ਲੰਘ ਗਏ ਹਾਂ। ਜਿਉਂ-ਜਿਉਂ ਮਨੁੱਖ ਨੇ ਵਿਕਾਸ ਕੀਤਾ, ਤਿਉਂ-ਤਿਉਂ ਉਸੇ ਤਰ੍ਹਾਂ ਮਨੁੱਖ ਦਾ ਬਣਾਇਆ ਉਹ ਕੁਹਾੜਾ ਜਿਹੜਾ ਹੈ ਇਹਨਾਂ ਰੁੱਖਾਂ 'ਤੇ ਚੱਲਦਾ ਰਿਹਾ।
ਪਹਿਲਾਂ ਮਨੁੱਖ ਪਹਿਲਾਂ ਜੀਵਨ ਦੇ ਵਿੱਚ ਇਸ ਧਰਤੀ ਦੇ ਉੱਪਰ ਰੁੱਖ ਬਹੁਤ ਤਾਦਾਦ ਦੇ ਵਿੱਚ ਸਨ ਅਤੇ ਵਾਤਾਵਰਨ ਬੜਾ ਸੁਹਿਰਦ ਸੀ, ਸੋਹਣਾ ਸੀ। ਹਰ ਚੀਜ਼ ਜਿਹੜੀ ਹੈ ਉਹ ਸੰਤੁਲਨ ਦੇ ਵਿੱਚ ਸੀ। ਧਰਤੀ ਔਰ ਵਾਤਾਵਰਨ ਦਾ ਸੰਤੁਲਨ ਸੀ, ਉਹ ਸਭ ਸੀ ਰੁੱਖਾਂ ਕਰਕੇ। ਅਤੇ ਮਨੁੱਖ ਨੇ ਜਿਉਂ-ਜਿਉਂ ਵਿਕਾਸ ਕੀਤਾ ਅਤੇ ਇਹਨਾਂ ਰੁੱਖਾਂ ਦਾ ਵੀ ਵਿਨਾਸ਼ ਕੀਤਾ। ਇਸ ਦੇ ਨਾਲ ਕੀ ਹੋਇਆ ਕਿ ਸਾਡੀ ਧਰਤੀ ਦੇ ਉੱਪਰ ਇਹ ਸੰਤੁਲਨ ਜਿਹੜਾ ਮਨੁੱਖ ਨੇ ਵਿਗਾੜ ਕੇ ਰੱਖ ਦਿੱਤਾ। ਮਨੁੱਖ ਮੁੱਢ ਤੋਂ ਹੀ ਰੁੱਖਾਂ ਦੇ ਨਾਲ ਨਾਤਾ ਬਣਿਆ ਹੋਇਆ ਸੀ ਅਤੇ ਮਨੁੱਖ ਦੇ ਲਈ ਰੁੱਖ ਹੀ ਜੋ ਇੱਕ ਸਾਧਨ ਸਨ, ਉਹ ਸੀ ਆਕਸੀਜਨ। ਅਤੇ ਸਿਰਫ ਆਕਸੀਜਨ ਜਿਹੜੀ ਹੈ ਉਹ ਮਨੁੱਖ ਦੇ ਲਈ ਰੁੱਖਾਂ ਤੋਂ ਹੀ ਪ੍ਰਾਪਤ ਹੋ ਸਕਦੀ ਹੈ। ਦੁਨੀਆ ਦੇ ਵਿੱਚ ਆਕਸੀਜਨ ਦੇ ਲਈ ਇੱਕੋ ਇੱਕ ਸਾਧਨ ਹੈ, ਉਹ ਹਨ ਰੁੱਖ। ਰੁੱਖਾਂ ਨਾਲ ਹੀ ਵਾਤਾਵਰਣ ਦਾ ਸੰਤੁਲਨ ਬਣਦਾ ਹੈ। ਰੁੱਖ ਹੀ ਮਨੁੱਖ ਦੇ ਪੈਦਾ ਹੋਣ ਤੋਂ ਅਖੀਰ ਤੱਕ ਮਨੁੱਖ ਦਾ ਸਾਥ ਨਿਭਾਉਂਦੇ ਹਨ। ਜਦੋਂ ਮਨੁੱਖ ਪੈਦਾ ਹੁੰਦਾ ਹੈ ਤਾਂ ਉਸ ਦੇ ਘਰ ਦੇ ਵਿਹੜੇ ਦੇ ਅੱਗੇ ਦਰਵਾਜ਼ੇ, ਮੁੱਖ ਦਰਵਾਜ਼ੇ ਦੇ ਉੱਪਰ ਨਿੰਮ ਦਾ ਪੱਤੇ ਜਿਹੜੇ ਨੇ ਉਹ ਬੰਨ੍ਹੇ ਜਾਂਦੇ ਹਨ, ਕਿਉਂਕਿ ਇਹ ਨਿੰਮ ਜਿਹੜਾ ਇੱਕ ਐਂਟੀਬਾਇਓਟਿਕ ਰੁੱਖ ਹੈ, ਜਿਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਅ ਕਰ ਬਚਾਅ ਕਰਦਾ ਹੈ। ਅਤੇ ਜਦੋਂ ਉਹ ਨਿੰਮ ਦੇ ਪੱਤੇ ਉਸ ਨਵ ਜੰਮੇ ਬੱਚੇ ਦੇ ਘਰ ਦੇ ਅੱਗੇ ਬੰਨ੍ਹੇ ਜਾਂਦੇ ਹਨ ਤਾਂ ਬਹੁਤ ਸਾਰੀਆਂ ਬਿਮਾਰੀਆਂ ਇਸ ਤੋਂ ਬਚਾਅ ਕਰਦੀਆਂ ਨੇ। ਇਹੋ ਤਰਕ ਹੈ ਕਿ ਨਿੰਮ ਨੂੰ ਜਿਹੜਾ ਉਹ ਬੱਚੇ ਦੇ ਜਨਮ ਦੇ ਨਾਲ ਆਪਣੇ ਦਰਵਾਜ਼ੇ ਦੇ ਉੱਪਰ ਬੰਨ੍ਹਿਆ ਜਾਂਦਾ ਹੈ। ਉਸ ਤੋਂ ਬਾਅਦ ਜੋ ਰੁੱਖ ਨੇ ਸਾਡੇ ਜੀਵਨ ਦੇ ਵਿੱਚ ਜਿਉਣ ਤੋਂ ਲੈ ਕੇ ਅੰਤ ਤੱਕ ਹਰ ਤਰ੍ਹਾਂ ਦਾ ਸਾਥ ਜਿਹੜਾ ਉਹ ਸਾਨੂੰ ਰੁੱਖ ਹੀ ਦਿੰਦੇ ਹਨ। ਕਦੇ ਫਰਨੀਚਰ ਦੀ ਲੋੜ ਹੁੰਦੀ ਹੈ ਜਾਂ ਕੋਈ ਦਵਾਈਆਂ ਬਣਦੀਆਂ ਹਨ, ਕੋਈ ਔਸ਼ਧੀ ਬਣਦੀ ਹੈ, ਭਾਵੇਂ ਉਹ ਆਪਣੇ ਆਯੁਰਵੈਦਿਕ ਹੋਵੇ, ਹੋਮੋਪੈਥਿਕ ਹੋਵੇ ਜਾਂ ਐਲੋਪੈਥਿਕ ਹੋਵੇ, ਉਹ ਸਾਰੀਆਂ ਇਹਨਾਂ ਰੁੱਖਾਂ ਤੋਂ ਹੀ, ਜੜੀਆਂ ਬੂਟੀਆਂ ਤੋਂ ਪ੍ਰਾਪਤ ਕਰਕੇ ਮਨੁੱਖ ਦੇ ਇਲਾਜ ਲਈ ਇਹ ਦਵਾਈਆਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਂਦੀਆਂ ਹਨ। ਸੋ ਇਹ ਮਨੁੱਖ ਨੂੰ ਜੋ ਜੀਵਨ ਦਿੰਦਾ ਹੈ ਉਹ ਰੁੱਖ ਦਾ ਹੀ ਸਭ ਤੋਂ ਵੱਡਾ ਯੋਗਦਾਨ ਹੈ ਅਤੇ ਪੁਰਾਤਨ ਸਮੇਂ ਤੋਂ ਰੁੱਖ ਹੀ ਮਨੁੱਖ ਦੇ ਨਾਲ ਖੜ੍ਹਾ ਹੁੰਦਾ ਆਇਆ ਹੈ। ਇਸ ਤੋਂ ਇਲਾਵਾ ਜੇ ਅਸੀਂ ਦੇਖੀਏ ਕਿ ਰੁੱਖ ਜਿਹੜੇ ਨੇ ਉਹ ਸਾਡੇ ਜੀਵ ਜੰਤੂਆਂ, ਪਸ਼ੂ ਪੰਛੀਆਂ ਦੇ ਲਈ ਆਸ਼ੀਆਨਾ ਹਨ। ਜਦੋਂ ਕੋਈ ਬਰਸਾਤ ਹੁੰਦੀ ਹੈ, ਹਨੇਰੀ ਤੂਫਾਨ ਹੁੰਦਾ ਹੈ, ਤਾਂ ਇਹ ਰੁੱਖ ਜਿਹੜੇ ਨੇ ਉਹ ਸਾਡੇ ਛੋਟੇ ਛੋਟੇ ਜੀਵਾਂ ਨੂੰ, ਜੀਵ ਜੰਤੂਆਂ ਨੂੰ ਔਰ ਪੰਛੀਆਂ ਨੂੰ ਆਪਣਾ ਆਸ਼ੀਆਨਾ ਦੇ ਕੇ ਉਹਨਾਂ ਦੇ ਜੀਵਨ ਲਈ ਸਹਾਰਾ ਬਣਦੇ ਹਨ। ਸਾਡੇ ਘਰ ਦੇ ਲਈ ਸੁੰਦਰਤਾ ਦੇ ਵਾਸਤੇ ਕੋਈ ਫਰਨੀਚਰ ਹੈ ਜਾਂ ਸਾਡੇ ਘਰ ਦੇ ਵਿੱਚ ਸੁਰੱਖਿਆ ਦੇ ਲਈ ਮੁੱਖ ਦੀਵਾਰ ਹਨ, ਉਹ ਸਾਰਾ ਕੁਝ ਜਿਹੜਾ ਉਹ ਇਹਨਾਂ ਰੁੱਖਾਂ ਤੋਂ ਪ੍ਰਾਪਤ ਲੱਕੜੀ ਤੋਂ ਹੀ ਮਿਲਦਾ ਹੈ। ਅਸੀਂ ਗੱਲ ਕਰੀਏ ਕਿ ਜੋ ਸਮੁੰਦਰੀ ਰਸਤੇ ਦੇ ਵਿੱਚ ਸਾਡੀ ਸੁਰੱਖਿਆ ਲਈ ਔਰ ਸਮੁੰਦਰ ਦੇ ਰਸਤੇ ਤੋਂ ਢੋ ਢੁਆਈ ਦੇ ਲਈ ਜਿਹੜੇ ਕਿਸ਼ਤੀਆਂ ਔਰ ਇਹ ਸਮੁੰਦਰੀ ਬੇੜੇ ਜਿਹੜੇ ਨੇ ਬਣਦੇ ਹਨ, ਉਹ ਵੀ ਲੱਕੜੀ ਤੋਂ ਹੀ ਤਿਆਰ ਹੁੰਦੇ ਹਨ ਅਤੇ ਲੱਕੜ ਸਾਨੂੰ ਰੁੱਖਾਂ ਤੋਂ ਹੀ ਪ੍ਰਾਪਤ ਹੁੰਦੀ ਹੈ। ਇਹ ਕੋਈ ਬਣਾਵਟੀ ਚੀਜ਼ ਨਹੀਂ ਹੈ। ਇਹ ਕੁਦਰਤੀ ਰੁੱਖ ਨੇ ਜਿਹੜੇ ਉਹ ਹਰ ਪ੍ਰਕਾਰ ਮਨੁੱਖ ਦੇ ਜੀਵਨ ਦੇ ਵਿੱਚ ਆਪਣਾ ਇੱਕ ਆਧਾਰ ਰੱਖਦੇ ਹਨ। ਅਤੇ ਜਦੋਂ ਅੱਜ ਮੈਂ ਗੱਲ ਕਰੀਏ ਆਪਾਂ ਵਾਤਾਵਰਣ ਦੀ, ਅਤੇ ਰੁੱਖਾਂ ਦੇ ਨਾਲ ਹੀ ਇਹ ਸਾਡਾ ਵਾਤਾਵਰਨ ਜਿਹੜਾ ਹੈ ਉਸ ਦਾ ਸੰਤੁਲਨ ਬਣਾਉਂਦਾ ਹੈ, ਕਿਉਂਕਿ ਜਦੋਂ ਮਨੁੱਖ ਨੇ ਰੁੱਖਾਂ ਦੀ ਕਟਾਈ ਸ਼ੁਰੂ ਕੀਤੀ ਅਤੇ ਸਾਡੀ ਧਰਤੀ ਦੇ ਉੱਪਰ ਜੋ ਰੁੱਖਾਂ ਦਾ ਰਕਬਾ ਸੀ ਉਹ ਬਹੁਤ ਜ਼ਿਆਦਾ ਸੀ ਅਤੇ ਉਸ ਦੇ ਘਟਣ ਦੇ ਨਾਲ ਸਾਡੇ ਧਰਤੀ ਦੇ ਉੱਪਰ ਇਹ ਇੱਕ ਗਲੋਬਲ ਵਾਰਮਿੰਗ ਜਿਹੜੀ ਉਹਦਾ ਇੱਕ ਪ੍ਰਭਾਵ ਜਿਹੜਾ ਸਾਡੇ ਸਾਨੂੰ ਦੇਖਣ ਤੋਂ ਮਿਲਿਆ। ਕਿਉਂਕਿ ਸਾਡੇ ਜਦੋਂ ਤੋਂ ਅਸੀਂ ਵੇਖਦੇ ਹਾਂ, ਪੁਰਾਤਨ ਸਮੇਂ ਤੋਂ ਸਾਡੇ ਚਾਰ ਰੁੱਤਾਂ ਸਨ, ਗਰਮੀ, ਸਰਦੀ, ਪਤਝੜ ਅਤੇ ਸਾਉਣ, ਇਹ ਚਾਰ ਰੁੱਤਾਂ ਸਨ। ਪਰੰਤੂ ਮਨੁੱਖ ਦੀ ਕੁਦਰਤ ਦੇ ਨਾਲ ਬਹੁਤ ਵੱਡੀ ਛੇੜਛਾੜ ਕਰਨ ਕਰਕੇ ਇਹ ਜੋ ਸਾਡੀ ਗਲੋਬਲ ਵਾਰਮਿੰਗ ਦੀ ਸਮੱਸਿਆ ਪੈਦਾ ਹੋਈ, ਜਿਸ ਨੇ ਸਾਡੇ ਸੰਤੁਲਨ ਨੂੰ, ਧਰਤੀ ਦੇ ਸੰਤੁਲਨ ਨੂੰ ਵਿਗਾੜ ਕੇ ਰੱਖ ਦਿੱਤਾ। ਸਾਡਾ ਜੋ ਧਰਤੀ ਦੇ ਹੇਠਲਾ ਪਾਣੀ ਹੈ ਉਹ ਹੋਰ ਨੀਚੇ ਚਲਾ ਗਿਆ। ਵਰਖਾ ਦਾ ਘੱਟ ਹੋਣਾ ਅਤੇ ਸਾਡੇ ਪੁਰਾਤਨ ਹਜ਼ਾਰਾਂ ਸਾਲ ਪੁਰਾਣੇ ਗਲੇਸ਼ੀਅਰ ਦਾ ਪਿਘਲ ਜਾਣਾ, ਇਹ ਸਾਰਾ ਗਲੋਬਲ ਵਾਰਮਿੰਗ ਕਰਕੇ ਹੈ, ਜਿਸ ਦਾ ਕਾਰਨ ਇਹ ਰੁੱਖਾਂ ਦੀ ਕਟਾਈ ਹੀ ਜਿਹੜਾ ਇੱਕੋ ਇੱਕ ਇਹਦਾ ਉਹ ਸਾਧਨ ਹੈ ਜੇ ਮਨੁੱਖ ਨੇ ਉਸ ਨਾਲ ਛੇੜਛਾੜ ਕੀਤੀ। ਇਸੇ ਕਰਕੇ ਹੀ ਅੱਜ ਜੋ ਸਾਡੇ ਸਮੁੰਦਰ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਅਤੇ ਸਾਨੂੰ ਇਹ ਜਾਪਦਾ ਹੈ ਕਿ ਅਗਰ ਇਹ ਸਾਡੇ ਰੁੱਖਾਂ ਦੀ ਕਟਾਈ ਨੂੰ ਕੰਟਰੋਲ ਨਾ ਕੀਤਾ, ਇਹਨਾਂ ਨੂੰ ਕੱਟਣ ਤੋਂ ਨਾ ਰੋਕਿਆ ਗਿਆ, ਤਾਂ ਸਾਡਾ ਜਿਹੜਾ ਇਹ ਜੀਵਨ ਹੈ, ਜੋ ਸਾਡਾ ਸਮੁੰਦਰ ਹੈ, ਇਹ ਸਾਡੀ ਧਰਤੀ ਨੂੰ ਨਿਗਲ ਨਾ ਜਾਵੇ। ਸੋ ਇਸ ਕਰਕੇ ਸਾਨੂੰ ਰੁੱਖਾਂ ਦਾ ਬਚਾਅ ਕਰਨਾ ਚਾਹੀਦਾ ਹੈ ਔਰ ਵਧੇਰੇ ਰੁੱਖ ਲਗਾਉਣੇ ਚਾਹੀਦੇ ਹਨ, ਕਿਉਂਕਿ ਮੁੱਢ ਤੋਂ ਹੀ ਸਾਡੇ ਜੀਵਨ ਦਾ, ਮਨੁੱਖ ਦਾ ਰੁੱਖਾਂ ਦੇ ਨਾਲ ਨਾਤਾ ਹੈ। ਜਦੋਂ ਇਨਸਾਨ ਜੰਮਦਾ ਹੈ ਤੇ ਅਖੀਰ ਜਦੋਂ ਉਸ ਦਾ ਸੰਸਕਾਰ ਜਿਹੜਾ ਹੁੰਦਾ ਹੈ, ਉਹ ਵੀ ਜਿਹੜਾ ਉਹ ਰੁੱਖਾਂ ਤੋਂ ਪ੍ਰਾਪਤ ਲੱਕੜੀ ਦੇ ਨਾਲ ਹੀ ਕੀਤਾ ਜਾਂਦਾ ਹੈ। ਸੋ ਸਾਨੂੰ ਰੁੱਖਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ, ਵੱਧ ਤੋਂ ਵੱਧ ਜਿਹੜੇ ਨੇ ਉਹ ਰੁੱਖ ਲਗਾਉਣੇ ਚਾਹੀਦੇ ਹਨ। ਤੇ ਸਾਡੇ ਗੁਰੂਆਂ ਨੇ ਵੀ ਇਹੋ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਸਾਡਾ ਵਾਤਾਵਰਨ, ਸਾਡੇ ਰੁੱਖ ਔਰ ਇਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ, ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ। ਇਸ ਕਰਕੇ ਸਾਨੂੰ ਇਹ ਧਰਤੀ ਔਰ ਸਾਡੇ ਵਾਤਾਵਰਨ, ਸਾਡੇ ਰੁੱਖਾਂ ਦੀ ਸੰਭਾਲ ਕਰਨੀ ਜਿਹੜੀ ਹੈ ਬਹੁਤ ਜ਼ਰੂਰੀ ਹੈ। ਧੰਨਵਾਦ।